ਇਹ 52 ਅੱਖਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜੋ ਗੌੜੀ ਰਾਗ ਵਿੱਚ ਬਾਣੀ ਉਚਾਰੀ, ਇੱਕ ਇੱਕ ਅੱਖਰ ਨੂੰ ਜੋੜ ਕੇ ਆਪਾਂ ਸਮਝ ਰਹੇ ਹਾਂ। ਕਬੀਰ ਸਾਹਿਬ ਜੀ ਨੇ ਵੀ ਗੁਰਬਾਣੀ ਜਿਹੜੀ ਹੈ 52 ਅੱਖਰੀ ਰੂਪ ਵਿੱਚ ਉਚਾਰੀ ਹੈ। ਅੱਗੇ ਜਾ ਕੇ ਉਹਦੀ ਵੀ ਵਿਚਾਰਾਂ ਆਪਾਂ ਕਰਨੀਆਂ, ਜੋ ਤਕਰੀਬਨ 340 ਅੰਗ ਦੇ ਉੱਪਰ ਸੁਭਾਏਮਾਨ ਹੈ। ਇਸ ਬਾਣੀ ਤੋਂ ਬਾਅਦ ਸੁਖਮਨੀ ਸਾਹਿਬ ਦੀ ਬਾਣੀ ਚੱਲਣੀ ਹੈ। ਉਸ ਤੋਂ ਬਾਅਦ ਫਿਰ ਜਾ ਕੇ ਕਿਤੇ 340 ਅੰਗ ਤੇ ਕਬੀਰ ਸਾਹਿਬ ਜੀ ਵੱਲੋਂ ਉਚਾਰੀ 52 ਅੱਖਰੀ, ਉਹ ਫਿਰ ਉਹਦੀ ਵਿਚਾਰ ਨੂੰ ਆਪਾਂ ਸਮੇਂ ਦੇ ਮੁਤਾਬਕ ਸਮਝਾਂਗੇ। ਜਿਹਦੇ ਵਿੱਚ ਕਬੀਰ ਸਾਹਿਬ ਜੀ ਨੇ ਇੱਕ ਗੱਲ ਆਖੀ ਹੈ, ਕਹਿੰਦੇ 52 ਅੱਛਰ। ਹੁਣ ਧਿਆਨ ਰੱਖਿਓ, ਇੱਕ ਗੱਲ ਉਹਨਾਂ ਨੇ ਜਿਹੜੀ ਆਖੀ ਹੈ ਵੀ ਅੱਖਰ ਖਿੰਡ ਜਾਣਗੇ ਪਰ ਆਹ ਅੱਖਰ ਨਹੀਂ ਖਿੰਡਣੇ। ਇਹਨੂੰ ਥੋੜ੍ਹਾ ਸਮਝ ਲਿਓ। 52 ਅੱਛਰ ਲੋਕ ਤ੍ਰੈ ਸਭ ਕਿਛ ਇਨ ਮਾਹੇ, ਇਨ ਹੀ ਮਾਹੇ। ਸਾਰਾ ਸੰਸਾਰ ਹੀ ਇਹਨਾਂ ਅੱਖਰਾਂ ਦੇ ਵਿੱਚ ਹੀ ਹੈ। ਭਾਵ ਸਾਰੇ ਸੰਸਾਰ ਦਾ ਨਾਮ ਅੱਖਰਾਂ ਦੇ ਵਿੱਚ ਹੀ ਬਿਆਨ ਕੀਤਾ ਜਾ ਸਕਦਾ, ਅੱਖਰਾਂ ਤੋਂ ਪਰੇ ਤੇ ਕੁਝ ਵੀ ਨਹੀਂ। 52 ਅੱਛਰ, ਹੁਣ ਆਪਾਂ ਪੜ੍ਹਿਆ ਅੱਛਰ ਛੱਛੇ ਦੇ ਨਾਲ, ਤੇ ਜੇ ਅੱਜ ਦੀ ਬੋਲੀ ਵਿੱਚ ਆਪਾਂ ਪੜਾਂਗੇ ਤੇ ਅੱਖਰ, ਜਿਵੇਂ ਅੱਜ ਗੁਰੂ ਅਰਜਨ ਦੇਵ ਜੀ ਨੇ ਵੀ ਅੱਖਰ ਵਰਤਿਆ। ਪਰ ਜਿਹੜਾ ਅੱਛਰ ਛੱਛੇ ਨਾਲ ਵਰਤਿਆ ਕਬੀਰ ਜੀ ਨੇ, ਉਹ ਸਦਾ ਰਹਿ ਗਿਆ ਗੁਰਬਾਣੀ ਵਿੱਚ। ਸਾਡੀ ਬੋਲੀ ਵਿੱਚ ਬਦਲ ਜਾਏਗਾ। ਅਸੀਂ ਅੱਜ ਅੱਛਰ ਨਹੀਂ ਕਵਾਂਗੇ, ਅੱਖਰ ਕਵਾਂਗੇ। ਅੱਜ ਅਸੀਂ, ਕਿਉਂਕਿ ਪੁਰਾਤਨ ਸਮੇਂ ਵਿੱਚ ਬਜ਼ੁਰਗ ਅੱਛਰ ਕਹਿੰਦੇ ਹੁੰਦੇ ਸੀ ਪੁਰਾਤਨ ਸਮੇਂ 'ਚ, ਪਰ ਅੱਜ ਅੱਖਰ ਕਹਿੰਦੇ ਆ, ਉਹ ਛੱਛਾ ਹਟ ਗਿਆ, ਮਿਟ ਗਿਆ। ਪਰ ਜਿਹੜਾ ਗੁਰਬਾਣੀ ਦੇ ਵਿੱਚ ਸੁਭਾਏਮਾਨ ਹੋ ਗਿਆ, ਉਹ ਸਦੀਵੀ ਹੈ, ਉਹ ਸਦਾ ਰਹਿਣ ਵਾਲਾ, ਇਹ ਖਿੰਡਣ ਵਾਲਾ ਨਹੀਂ ਹੈ। ਅਸੀਂ ਜਦੋਂ ਗੁਰਬਾਣੀ ਪੜਾਂਗੇ ਤੇ ਅਸੀਂ ਪੜਾਂਗੇ ਕਾਗਦ, ਦੱਦੇ ਦੇ ਨਾਲ ਪੜਾਂਗੇ ਕਾਗਦ। ਅੱਜ ਦੀ ਬੋਲੀ ਵਿੱਚ ਅਸੀਂ ਬੋਲਾਂਗੇ ਕਾਗਜ਼, ਜੱਜਾ ਬੋਲਾਂਗੇ ਨਾ ਕਾਗਜ਼। ਪਰ ਜਦੋਂ ਗੁਰਬਾਣੀ ਤੁਸੀਂ ਪੜੋਗੇ ਤੇ ਉੱਥੇ ਤੁਸੀਂ